ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਰਾਜਾ ਸਾਹਿਬ ਵਲੌਗਸ ਦੇ ਪਲੇਟਫਾਰਮ ਰਾਹੀਂ ਆਪ ਸਰਬੱਤ ਸੰਗਤ ਦੇ ਸਨਮੁਖ ਰੱਖਣ ਦਾ ਇੱਕ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਇਸੇ ਲੜੀਵਾਰ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਹੋਰ ਐਪੀਸੋਡ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਵਿੱਚੋਂ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਹਾਜ਼ਰ ਹੋਇਆ ਹਾਂ। ਇੱਕ ਦਿਨ ਦੀ ਗੱਲ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਵਿੱਚ ਭਾਈ ਸਰਮੁਖ ਸਿੰਘ ਜੀ ਦੀ ਕੁਟੀਆ ਦੇ ਵਿੱਚ ਬਿਰਾਜੇ ਹੋਏ ਨੇ। ਅੱਧੀ ਰਾਤ ਦਾ ਸਮਾਂ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਸੁਰਤੀ ਉਸ ਪਰਮ ਸ਼ਕਤੀ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜੀ ਹੋਈ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਬੰਦਗੀ ਦੇ ਵਿੱਚ ਲੀਨ ਹੋ ਕੇ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ ਰਹੇ ਨੇ। ਅਚਾਨਕ ਦਰਗਾਹੀ ਫਰਮਾਨ ਹੁੰਦਾ ਹੈ, ਕਲਯੁਗ ਦੇ ਵਿੱਚ ਸੰਸਾਰੀ ਲੋਕਾਂ ਦੇ ਭਲੇ ਵਾਸਤੇ ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟੇ ਹੋਏ ਲੋਕਾਂ ਨੂੰ ਪਰਮਾਤਮਾ ਦੀ ਬੰਦਗੀ ਦੇ ਨਾਲ ਜੋੜਨ ਵਾਸਤੇ, ਕਲਯੁਗ ਦੇ ਸਮੇਂ ਵਿੱਚ ਵਿਕਾਰਾਂ ਦੀ ਅਗਨੀ ਦੇ ਵਿੱਚ ਤਪ ਰਹੇ ਲੋਕਾਂ ਨੂੰ ਸ਼ੀਤਲਤਾ ਪ੍ਰਦਾਨ ਕਰਨ ਵਾਸਤੇ ਇੱਕ ਤੀਰਥ ਸਥਾਨ ਦੀ ਰਚਨਾ ਕੀਤੀ ਜਾਣੀ ਹੈ। ਪਿੰਡ ਰਹਿਪੇ ਦੇ ਵਿੱਚ ਇੱਕ ਐਸੇ ਪੁਲ ਦਾ ਨਿਰਮਾਣ ਹੋਣਾ ਹੈ ਜਿਸ ਪੁਲ ਦੇ ਰਾਹੀਂ ਉਸ ਪਰਮਾਤਮਾ ਦੀ ਬੰਦਗੀ ਕਰਕੇ ਲੁਕਾਈ ਭਵਸਾਗਰ ਨੂੰ ਪਾਰ ਕਰ ਸਕਦੀ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਮਿਹਰਾਂ ਦੇ ਘਰ ਵਿੱਚ ਆ ਕੇ ਬਿਰਾਜੇ ਹੋਏ ਨੇ। ਇੱਕ ਲੱਸੀ ਦਾ ਗਲਾਸ ਛਕ ਕੇ 3 ਦਿਨ 3 ਰਾਤਾਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਬਿਨਾਂ ਕੁਝ ਛਕੇ ਤੋਂ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਨੇ। ਇੱਕ ਦਿਨ ਰਾਤ ਦੇ ਸਮੇਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਭਾਈ ਸਰਮੁਖ ਸਿੰਘ ਹੋਣਾਂ ਨੂੰ ਹੁਕਮ ਕੀਤਾ ਹੈ ਅਤੇ ਸਖਤੀ ਦੇ ਨਾਲ ਤਾੜਨਾ ਕੀਤੀ ਹੈ ਕਿ ਭਾਈ ਸਰਮੁਖ ਸਿੰਘ ਜੀ, ਕੁਝ ਵੀ ਹੋ ਜਾਵੇ ਤੁਸਾਂ ਨੇ ਸਾਨੂੰ ਬੁਲਾਉਣਾ ਨਹੀਂ। ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ, ਉਸ ਨਿਰੰਕਾਰ ਦੇ ਹੁਕਮ ਦੇ ਵਿੱਚ ਇੱਕ ਅਲੌਕਿਕ ਵਰਤਾਰੇ ਨੂੰ ਅੰਜਾਮ ਦੇਣ ਜਾ ਰਹੇ ਹਾਂ। ਇਸ ਕਰਕੇ ਤੁਸਾਂ ਨੇ ਸਾਨੂੰ ਬੁਲਾਉਣਾ ਨਹੀਂ ਹੈ। ਭਾਈ ਸਰਮੁਖ ਸਿੰਘ ਜੀ ਨੇ ਸਤ ਬਚਨ ਆਖ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਇਸ ਹੁਕਮ ਨੂੰ ਪ੍ਰਵਾਨ ਕੀਤਾ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਕੁਟੀਆ ਦੇ ਅੰਦਰ ਦਰਵਾਜ਼ਾ ਬੰਦ ਕੀਤਾ ਹੈ ਅਤੇ ਕੁੰਡੀ ਲਾ ਲਈ ਹੈ। ਸਾਵਣ ਦੀ ਰੁੱਤ ਹੈ, ਮੀਂਹ ਵਰ ਕੇ ਹਟਿਆ ਹੈ। ਚੰਨ ਦੀ ਰੋਸ਼ਨੀ ਦਿਨ ਵੇਲੇ ਚਮਕਣ ਵਾਲੀ ਧੁੱਪ ਦੇ ਵਾਂਗ ਰਾਤ ਨੂੰ ਵੀ ਸ੍ਰਿਸ਼ਟੀ ਦੇ ਕਣ-ਕਣ ਦੇ ਉੱਤੇ ਆਪਣਾ ਚਾਨਣ ਬਖੇਰ ਰਹੀ ਹੈ। ਆਕਾਸ਼ ਵੱਲ ਵੇਖੀਏ ਤਾਂ ਆਕਾਸ਼ ਦੇ ਤਾਰੇ ਮੋਤੀਆਂ ਦੇ ਵਾਂਗ ਚਮ-ਚਮ ਕਰ ਰਹੇ ਨੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਹੋ ਕੇ ਇੱਕ ਹਫ਼ਤੇ ਦਾ ਸਮਾਂ ਬਤੀਤ ਕਰਦੇ ਨੇ। ਅੱਜ ਇੱਕ ਹਫ਼ਤਾ ਪੂਰਾ ਹੋ ਗਿਆ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਬਿਨਾਂ ਕੁਝ ਖਾਧੇ ਪੀਤੇ ਤੋਂ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਨਿਰੰਤਰ ਜੁੜੇ ਹੋਏ ਨੇ। ਅਚਾਨਕ ਆਵਾਜ਼ ਹੁੰਦੀ ਹੈ, ਖੜਕਾ ਹੁੰਦਾ ਹੈ, ਕੁੰਡੀ ਖੁੱਲਦੀ ਹੈ ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਕੁਟੀਆ ਦਾ ਦਰਵਾਜ਼ਾ ਖੋਲ੍ਹਦੇ ਨੇ। ਜਿਵੇਂ ਹੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਕੁਟੀਆ ਦਾ ਦਰਵਾਜ਼ਾ ਖੋਲ੍ਹਦੇ ਨੇ, ਭਾਈ ਸਰਮੁਖ ਸਿੰਘ ਖੜਾ ਹੋ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੂੰ ਨਮਸਕਾਰ ਕਰਦਾ ਹੈ, ਸ਼ਰਧਾ ਵਿਅਕਤ ਕਰਦਾ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਜਿਵੇਂ ਹੀ ਕੁਟੀਆ ਦਾ ਦਰਵਾਜ਼ਾ ਖੋਲ੍ਹਿਆ ਹੈ, ਭਾਈ ਸਰਮੁਖ ਸਿੰਘ ਹੋਣਾਂ ਨੂੰ ਕੁਟੀਆ ਦੇ ਅੰਦਰੋਂ ਇੱਕ ਠੰਡੀ ਹਵਾ ਦੇ ਬੁੱਲੇ ਦਾ ਅਹਿਸਾਸ ਹੋਇਆ ਹੈ। ਇਹ ਹਵਾ ਦਾ ਬੁੱਲਾ ਜੋ ਕੁਟੀਆ ਦੇ ਅੰਦਰੋਂ ਆਇਆ ਸੀ, ਇੰਨਾ ਠੰਡਾ ਤੇ ਸ਼ੀਤਲ ਸੀ ਕਿ ਤਪ ਰਹੇ ਹਿਰਦਿਆਂ ਨੂੰ ਵੀ ਇਹ ਠੰਡਕ ਪ੍ਰਦਾਨ ਕਰ ਰਿਹਾ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਭਾਈ ਸਰਮੁਖ ਸਿੰਘ ਨੂੰ ਕਿਹਾ ਹੈ ਕਿ ਸਰਮੁਖ ਸਿਆਂ, ਜਰਾ ਅੰਦਰ ਤਾਂ ਆ। ਜਿਵੇਂ ਹੀ ਭਾਈ ਸਰਮੁਖ ਸਿੰਘ ਜੀ ਨੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਬਚਨਾਂ ਨੂੰ ਮੰਨ ਕੇ ਕੁਟੀਆ ਦੇ ਅੰਦਰ ਝਾਤ ਮਾਰੀ ਹੈ, ਤਾਂ ਬਹੁਤ ਹੀ ਵੱਡੀਆਂ ਹਸਤੀਆਂ, ਪੀਰ ਪੈਗੰਬਰ, ਵਲੀ, ਔਲੀਏ, ਮਹਾਂਪੁਰਖ, ਅਵਤਾਰੀ ਪੁਰਸ਼ ਉਸ ਕੁਟੀਆ ਦੇ ਅੰਦਰ ਚੌਂਕੜੇ ਲਾ ਕੇ ਬਿਰਾਜੇ ਹੋਏ ਨੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਭਾਈ ਸਰਮੁਖ ਸਿੰਘ ਹੋਣਾਂ ਨੂੰ ਫਿਰ ਦੁਬਾਰਾ ਪੁੱਛਿਆ ਹੈ, ਸਰਮੁਖ ਸਿਆਂ, ਕੀ ਵੇਖਿਆ ਹੈ? ਤਾਂ ਸਰਮੁਖ ਸਿੰਘ ਨੇ ਪਿਆਰ ਦੇ ਨਾਲ ਹਜ਼ੂਰ ਦੇ ਅੱਗੇ ਹੱਥ ਜੋੜ ਕੇ ਆਖਿਆ, ਪਾਤਸ਼ਾਹੋ, ਜੋ ਤੁਸੀਂ ਵਿਖਾਇਆ ਹੈ ਮੈਂ ਉਹੀ ਵੇਖਿਆ ਹੈ। ਮੇਰੇ ਵਰਗੇ ਸੰਸਾਰੀ ਬੰਦੇ ਦੀ ਔਕਾਤ ਨਹੀਂ ਕਿ ਅਸੀਂ ਆਪਣੀ ਆਪ ਕੋਈ ਐਸੇ ਅਲੌਕਿਕ ਵਰਤਾਰੇ ਨੂੰ ਵੇਖ ਸਕੀਏ। ਇਹ ਜੋ ਅਲੌਕਿਕ ਵਰਤਾਰੇ ਦੀ ਝਲਕ ਮੈਂ ਵੇਖੀ ਹੈ, ਇਹ ਆਪ ਜੀ ਦੀ ਕਿਰਪਾ ਨਾਲ ਹੀ ਮੇਰੀ ਨਜ਼ਰੀ ਪਈ ਹੈ। ਤੁਸੀਂ ਤਰਸ ਕਰਕੇ ਮੇਰੇ ਵਰਗੇ ਨਿਮਾਣੇ ਸੇਵਕ ਨੂੰ ਇਸ ਅਲੌਕਿਕ ਵਰਤਾਰੇ ਦੇ ਦਰਸ਼ਨ ਕਰਾਏ ਨੇ। ਇਹਨਾਂ ਮਹਾਨ ਹਸਤੀਆਂ, ਪੀਰਾਂ, ਪੈਗੰਬਰਾਂ, ਔਲੀਏ, ਵਲੀਆਂ ਤੇ ਅਵਤਾਰੀ ਪੁਰਖਾਂ ਦੇ ਦਰਸ਼ਨ ਕਰਾਏ ਨੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇਸ ਅਲੌਕਿਕ ਵਰਤਾਰੇ ਦੇ ਗੁੱਝੇ ਭੇਤਾਂ ਨੂੰ ਖੋਲ੍ਹਦੇ ਹੋਏ ਭਾਈ ਸਰਮੁਖ ਸਿੰਘ ਜੀ ਨੂੰ ਸਮਝਾਉਂਦੇ ਨੇ ਕਿ ਸਰਮੁਖ ਸਿਆਂ, ਜਦੋਂ ਵੀ ਮਾਤ ਲੋਕ ਦੇ ਉੱਤੇ ਕਿਸੇ ਤੀਰਥ ਸਥਾਨ ਦੀ ਰਚਨਾ ਕਰਨੀ ਹੁੰਦੀ ਹੈ ਜਾਂ ਮਾਤ ਲੋਕ ਦੇ ਉੱਤੇ ਕੋਈ ਕਾਨੂੰਨ ਨਿਯਮ ਬਣਾਉਣਾ ਹੁੰਦਾ ਹੈ ਜਾਂ ਕਿਸੇ ਰਾਜ ਦੇ ਵਿੱਚ ਤਬਦੀਲੀ ਕਰਨੀ ਹੁੰਦੀ ਹੈ, ਤਾਂ ਸਾਨੂੰ ਸਭ ਨੂੰ ਇਸੇ ਤਰ੍ਹਾਂ ਜੁੜ ਕੇ ਬੈਠਣਾ ਪੈਂਦਾ ਹੈ। ਅਸੀਂ ਸਾਰੇ ਇਸੇ ਤਰ੍ਹਾਂ ਜੁੜ ਕੇ ਉਸ ਵਿਸ਼ੇ ਦੇ ਸੰਬੰਧੀ ਮਤਾ ਪਾਸ ਕਰਦੇ ਹਾਂ। ਮਤਾ ਪਾਸ ਕਰਨ ਤੋਂ ਬਾਅਦ ਉਸ ਮਤੇ ਨੂੰ ਨਿਰੰਕਾਰ ਅਕਾਲ ਪੁਰਖ ਦੀ ਕਚਹਿਰੀ ਦੇ ਵਿੱਚ ਪੇਸ਼ ਕਰਦੇ ਹਾਂ ਤੇ ਫਿਰ ਦਰਗਾਹੀ ਪ੍ਰਵਾਨਗੀ ਮਿਲਣ ਤੋਂ ਬਾਅਦ ਉਸ ਤੀਰਥ ਸਥਾਨ ਦੀ ਮਾਤ ਲੋਕ ਦੇ ਵਿੱਚ ਰਚਨਾ ਹੁੰਦੀ ਹੈ।
ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਭਾਈ ਸਰਮੁਖ ਸਿੰਘ ਜੀ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਸੰਤਾਂ ਦਾ ਬਚਨ ਅਟਲ ਹੁੰਦਾ ਹੈ। ਸਾਧੂਆਂ ਦੀ ਰਸਨਾ ਤੋਂ ਜੋ ਬਚਨ ਉਚਾਰੇ ਜਾਂਦੇ ਨੇ, ਉਸ ਨੂੰ ਪਰਮਾਤਮਾ ਵੀ ਕਦੇ ਮੋੜਦਾ ਨਹੀਂ। ਸੰਤਾਂ ਦੇ ਬਚਨਾਂ ਨੂੰ ਪਰਮਾਤਮਾ ਵੀ ਇਨ ਬਿਨ ਪ੍ਰਵਾਨ ਕਰਦਾ ਹੈ, ਉਹਦੇ ਵਿੱਚ ਇੱਕ ਕਿਣਕਾ ਮਾਤਰ ਵੀ ਤਬਦੀਲੀ ਨਹੀਂ ਕੀਤੀ ਜਾਂਦੀ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਭਾਈ ਸਰਮੁਖ ਸਿੰਘ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਤੇਰੇ ਨਗਰ ਦੇ ਵਿੱਚ ਵੀ ਇੱਕ ਸ਼ਕਤੀਸ਼ਾਲੀ ਵਿਸ਼ਾਲ ਤੀਰਥ ਸਥਾਨ ਦੀ ਰਚਨਾ ਕਰਨ ਦਾ ਮਤਾ ਪ੍ਰਵਾਨ ਹੋ ਗਿਆ ਹੈ। ਤੇਰੇ ਨਗਰ ਦੇ ਵਿੱਚ ਇੱਕ ਐਸੇ ਤੀਰਥ ਸਥਾਨ ਦੀ ਉਸਾਰੀ ਹੋਵੇਗੀ ਜਿਸ ਤੀਰਥ ਸਥਾਨ ਦਾ ਨਾਮ ਸੰਸਾਰ ਭਰ ਦੇ ਵਿੱਚ ਉੱਘਾ ਹੋਵੇਗਾ। ਸੰਸਾਰ ਭਰ ਦੇ ਲੋਕ ਤੇਰੇ ਪਿੰਡ ਵਿੱਚ ਆ ਕੇ ਨਤਮਸਤਕ ਹੋ ਕੇ ਉਸ ਪਰਮਾਤਮਾ ਦੀ ਬੰਦਗੀ ਦਾ ਜਾਪ ਕਰਿਆ ਕਰਨਗੇ। ਪਰਮਾਤਮਾ ਦੇ ਮਾਰਗ ਤੋਂ ਟੁੱਟੇ ਹੋਏ ਲੋਕ ਦੁਬਾਰਾ ਫਿਰ ਪਰਮਾਤਮਾ ਦੀ ਬੰਦਗੀ ਦੇ ਪਾਂਧੀ ਬਣਨਗੇ। ਭਵ ਸਾਗਰ ਤੋਂ ਪਾਰ ਹੋਣ ਵਾਸਤੇ ਇੱਕ ਵਿਸ਼ਾਲ ਪੁਲ ਦਾ ਨਿਰਮਾਣ ਤੇਰੇ ਨਗਰ ਦੇ ਵਿੱਚ ਹੋਵੇਗਾ। ਭਾਵ ਕਿ ਇੱਕ ਐਸਾ ਤੀਰਥ ਸਥਾਨ ਤੇਰੇ ਨਗਰ ਦੇ ਵਿੱਚ ਰਚਿਆ ਜਾਵੇਗਾ ਜੋ ਭਵ ਸਾਗਰ ਤੋਂ ਪਾਰ ਹੋਣ ਦੇ ਪੁਲ ਦੇ ਵਾਂਗ ਕੰਮ ਕਰੇਗਾ। ਇਸ ਤਰ੍ਹਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਕੁਝ ਗੁੱਝੀਆਂ ਰਮਜ਼ਾਂ ਮਾਰਦੇ ਹੋਏ ਭਾਈ ਸਰਮੁਖ ਸਿੰਘ ਜੀ ਨੂੰ ਪਿੰਡ ਰਹਿਪੇ ਦੇ ਵਿੱਚ ਉਸਾਰੇ ਜਾਣ ਵਾਲੇ ਤੀਰਥ ਸਥਾਨ ਦੇ ਬਾਰੇ ਜਾਣਕਾਰੀ ਦਿੰਦੇ ਨੇ। ਪਿੰਡ ਰਹਿਪੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਭਾਈ ਸਰਮੁਖ ਸਿੰਘ ਜੀ ਨੂੰ ਜੋ ਤੀਰਥ ਸਥਾਨ ਦੀ ਉਸਾਰੀ ਕਰਨ ਦੀ ਗੱਲ ਦੱਸੀ ਸੀ, ਹੁਣ ਉਸ ਗੱਲ ਨੂੰ ਸੱਚ ਕਰਕੇ ਵਿਖਾਉਣ ਦਾ ਸਮਾਂ ਆ ਗਿਆ ਹੈ। ਅੱਧੀ ਰਾਤ ਦਾ ਸਮਾਂ ਗੁਜ਼ਰਿਆ ਹੈ, ਤੜਕੇ ਦੇ 4 ਵਜੇ ਨੇ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਭਾਈ ਸਰਮੁਖ ਸਿੰਘ ਹੋਣਾਂ ਨੂੰ ਕਿਹਾ ਹੈ, ਸਰਮੁਖ ਸਿਆਂ, ਲੱਸੀ ਲੈ ਕੇ ਆਓ। ਭਾਈ ਸਰਮੁਖ ਸਿੰਘ ਹੋਣਾਂ ਨੇ ਦੁੱਧ ਭੰਨ ਕੇ ਘਰੜ ਤਿਆਰ ਕੀਤਾ ਹੈ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਛਕਣ ਵਾਸਤੇ ਲੱਸੀ ਗੜਵੀ ਦੇ ਵਿੱਚ ਪਾ ਲਈ ਹੈ। ਉਧਰ ਭਾਈ ਛੱਜੂ ਪਿੰਡ ਰਹਿਪੇ ਦਾ, ਜੋ ਰਾਜਾ ਸਾਹਿਬ ਜੀ ਨੂੰ ਇਸ਼ਨਾਨ ਕਰਾਉਣ ਦੀ ਸੇਵਾ ਕਰਿਆ ਕਰਦਾ ਸੀ, ਉਹ ਵੀ ਹਾਜ਼ਰ ਹੋਇਆ ਹੈ। ਉਸਨੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੂੰ ਇਸ਼ਨਾਨ ਕਰਾਇਆ ਹੈ। ਇਸ਼ਨਾਨ ਕਰਨ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਭਾਈ ਸਰਮੁਖ ਸਿੰਘ ਜੀ ਦੀ ਕੁਟੀਆ ਤੋਂ ਬਾਬੇ ਬੁੱਲਣ ਸ਼ਾਹ ਦੀ ਜਗ੍ਹਾ, ਜੋ ਪਿੰਡ ਰਹਿਪੇ ਦੇ ਦਰਮਿਆਨ ਸੀ, ਉਸ ਜਗ੍ਹਾ ਵੱਲ ਰਵਾਨਗੀ ਪਾ ਦਿੰਦੇ ਨੇ। ਬਾਬੇ ਬੁੱਲਣ ਸ਼ਾਹ ਦੀ ਜਗ੍ਹਾ ਤੇ ਪਹੁੰਚ ਕੇ ਬੋਹੜ ਦੇ ਥੱਲੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਚੌਂਕੜਾ ਲਾ ਕੇ ਬੈਠ ਜਾਂਦੇ ਨੇ। ਪਿੰਡ ਰਹਿਪੇ ਦੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਬਾਬੇ ਬੁੱਲਣ ਸ਼ਾਹ ਦੀ ਜਗ੍ਹਾ ਵੱਲ ਆਉਣਾ ਸ਼ੁਰੂ ਕਰਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ ਤੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਨੇ। ਭਾਈ ਵੀਰ ਸਿੰਘ ਵੀ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਬਾਬੇ ਬੁੱਲਣ ਸ਼ਾਹ ਦੀ ਜਗ੍ਹਾ ਦੇ ਕੋਲ ਲੱਗੇ ਹੋਏ ਬੋਹੜ ਦੇ ਰੁੱਖ ਦੇ ਕੋਲ ਪਹੁੰਚਿਆ ਹੈ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੂੰ ਝੁੱਕ ਕੇ ਨਮਸਕਾਰ ਕੀਤੀ ਹੈ, ਸਤਿਕਾਰ ਵਿਅਕਤ ਕੀਤਾ ਹੈ ਅਤੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਭਾਈ ਵੀਰ ਸਿੰਘ ਹੋਣਾਂ ਨੂੰ ਕਿਹਾ ਹੈ, ਕਿ ਵੀਰ ਸਿਆਂ, ਅੱਜ ਸਾਨੂੰ ਵਾਰਿਸ ਸ਼ਾਹ ਦੀ ਹੀਰ ਦਾ ਕਿੱਸਾ ਸੁਣਾਓ। ਵੀਰ ਸਿੰਘ ਨੇ ਬਹੁਤ ਹੀ ਸਤਿਕਾਰ ਦੇ ਨਾਲ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੂੰ ਪੁੱਛਿਆ ਹੈ ਕਿ ਪਾਤਸ਼ਾਹੋ, ਵਾਰਿਸ ਸ਼ਾਹ ਦੀ ਹੀਰ ਦੇ ਵਿੱਚੋਂ ਕਿਹੜਾ ਕਿੱਸਾ ਸੁਣਨਾ ਚਾਹੋਗੇ? ਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਨੇ ਵੀਰ ਸਿੰਘ ਨੂੰ ਕਿਹਾ ਹੈ, ਵੀਰ ਸਿਆਂ, ਸਾਨੂੰ ਅੱਜ ਉਹ ਕਿੱਸਾ ਸੁਣਾਓ ਜਦੋਂ ਰਾਂਝਾ ਜੋਗ ਲੈਣ ਵਾਸਤੇ ਜਾਂਦਾ ਹੈ। ਭਾਈ ਵੀਰ ਸਿੰਘ ਰਾਜਾ ਸਾਹਿਬ ਜੀ ਦਾ ਹੁਕਮ ਸੱਤ ਕਰਕੇ ਮੰਨਦਾ ਹੈ ਤੇ ਵਾਰਿਸ ਸ਼ਾਹ ਦੀ ਹੀਰ ਦਾ ਉਹ ਕਿੱਸਾ ਜੋ ਪਾਤਸ਼ਾਹ ਨੇ ਕਿਹਾ ਸੀ, ਉਹ ਸੁਣਾਉਣਾ ਸ਼ੁਰੂ ਕਰ ਦਿੰਦਾ ਹੈ। ਲਗਭਗ 2 ਕੁ ਘੰਟੇ ਭਾਈ ਵੀਰ ਸਿੰਘ ਇਹ ਕਿੱਸਾ ਬੜੇ ਪ੍ਰੇਮ ਸਹਿਤ ਸੁਣਾਉਂਦਾ ਰਹਿੰਦਾ ਹੈ। ਫਿਰ ਇੱਕਦਮ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਆਪਣੇ ਆਸਣ ਤੋਂ ਉੱਠਦੇ ਨੇ ਤੇ ਭਾਈ ਸਰਮੁਖ ਸਿੰਘ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਸਮਾਂ ਆ ਗਿਆ ਹੈ, ਅੱਜ ਤੇਰੇ ਪਿੰਡ ਨੂੰ ਭਾਗ ਲਾ ਹੀ ਦੇਣੇ ਨੇ, ਅੱਜ ਤੇਰੇ ਪਿੰਡ ਰਹਿਪੇ ਦੇ ਵਿੱਚ ਤਖਤ ਦੀ ਉਸਾਰੀ ਕਰ ਹੀ ਦੇਣੀ ਹੈ। ਭਾਈ ਸਰਮੁਖ ਸਿੰਘ ਬੜੀ ਸ਼ਰਧਾ ਦੇ ਨਾਲ, ਬੜੇ ਪਿਆਰ ਦੇ ਨਾਲ ਪਾਤਸ਼ਾਹ ਨੂੰ ਕਹਿੰਦਾ ਹੈ, ਪਾਤਸ਼ਾਹੋ, ਆਪ ਜੀ ਕਾਇਨਾਤ ਦੇ ਮਾਲਕ ਹੋ, ਉਸ ਅਕਾਲ ਪੁਰਖ ਦੇ ਭੇਜੇ ਹੋਏ ਪੈਗੰਬਰ ਹੋ, ਜਿਵੇਂ ਆਪ ਜੀ ਦੀ ਰਜ਼ਾ ਹੈ ਉਵੇਂ ਹੀ ਆਪ ਜੀ ਕਲਾ ਵਰਤਾ ਦਿਓ। ਭਾਈ ਸਰਮੁਖ ਸਿੰਘ ਜੀ ਨੂੰ ਇਹ ਗੱਲ ਕਹਿਣ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਬੁੱਲਣ ਸ਼ਾਹ ਦੀ ਜਗ੍ਹਾ ਤੋਂ ਉੱਠਦੇ ਨੇ ਤੇ ਪਿੰਡ ਦੇ ਬਾਹਰ ਨੂੰ ਚਾਲੇ ਪਾ ਦਿੰਦੇ ਨੇ। ਸੰਗਤ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਪਿੱਛੇ ਪਿੱਛੇ ਕਾਫਲੇ ਦੇ ਰੂਪ ਵਿੱਚ ਚੱਲਦੀ ਜਾ ਰਹੀ ਹੈ। ਜਿਵੇਂ ਕਾਲੀ ਬੌਲੀ ਰਾਤ ਦੇ ਵਿੱਚ ਟਿਮਟਿਮਾਉਂਦੇ ਤਾਰਿਆਂ ਦੀ ਅਗਵਾਈ ਚੰਨ ਕਰਦਾ ਹੈ, ਇਸੇ ਤਰ੍ਹਾਂ ਸੰਗਤ ਦੇ ਇਸ ਕਾਫਲੇ ਦੀ ਅਗਵਾਈ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਆਪ ਕਰ ਰਹੇ ਨੇ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਚੱਲਦੇ ਚੱਲਦੇ ਗੁਪਤ ਤੌਰ ਤੇ ਪੀਰਾਂ, ਪੈਗੰਬਰਾਂ, ਔਲੀਏ, ਵਲੀਆਂ, ਮਹਾਨ ਹਸਤੀਆਂ ਦੇ ਨਾਲ ਕੋਈ ਗੁਪਤ ਵਿਚਾਰਾਂ ਵੀ ਕਰਦੇ ਜਾ ਰਹੇ ਨੇ। ਸੰਗਤ ਹਜ਼ੂਰ ਦੇ ਪਿੱਛੇ ਪਿੱਛੇ ਜਾਪ ਕਰਦੀ ਜਾ ਰਹੀ ਹੈ। ਲਗਭਗ 100 ਕੁ ਕਦਮ ਦੀ ਦੂਰੀ ਜਦੋਂ ਪਿੰਡ ਰਹਿਪੇ ਤੋਂ ਪਿੰਡ ਰਹਿਪੇ ਦੇ ਬਾਹਰ ਨੂੰ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਤੁਰ ਕੇ ਤੈਅ ਕਰਦੇ ਨੇ, ਤਾਂ ਭਾਈ ਸਰਮੁਖ ਸਿੰਘ ਇੱਕਦਮ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਅੱਗੇ ਆ ਕੇ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਪਾਤਸ਼ਾਹੋ, ਇਸ ਰਸਤੇ ਤੋਂ ਪੂਰਬ ਵਾਲੇ ਪਾਸੇ 13 ਕਨਾਲ ਦੀ ਜ਼ਮੀਨ ਆਪ ਜੀ ਦੀ ਹੀ ਹੈ, ਕਿਰਪਾ ਕਰੋ ਇਸ ਜ਼ਮੀਨ ਨੂੰ ਭਾਗ ਲਾ ਦਿਓ ਤੇ ਇੱਥੇ ਤੀਰਥ ਸਥਾਨ ਦੀ ਉਸਾਰੀ ਕਰ ਦਿਓ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਕੁਝ ਪਲ ਉੱਥੇ ਠਹਿਰਦੇ ਨੇ, ਕੁਝ ਗੰਭੀਰਤਾ ਦੇ ਨਾਲ ਸੋਚਦੇ ਨੇ ਤੇ ਫਿਰ ਸਰਮੁਖ ਸਿੰਘ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਨਹੀਂ, ਸਾਡੀ ਮਲਕੀਅਤ ਅਜੇ ਅੱਗੇ ਹੈ। ਪਾਤਸ਼ਾਹ ਉੱਥੋਂ ਅੱਗੇ ਤੁਰਦੇ ਨੇ। ਅੱਗੇ ਜਾ ਕੇ ਇੱਕ ਸੋਰੂਆਂ ਵਾਲੇ ਛੱਪੜ ਦੇ ਕੰਢੇ ਦੇ ਉੱਤੇ ਜਾ ਕੇ ਰਾਜਾ ਸਾਹਿਬ ਜੀ ਖੜੇ ਹੋ ਜਾਂਦੇ ਨੇ। ਸੰਗਤ ਨੂੰ ਵੀ ਰਸਤੇ ਵਿੱਚ ਖੜੇ ਹੋਣ ਦਾ ਹੁਕਮ ਕੀਤਾ ਜਾਂਦਾ ਹੈ।
ਰਸਤੇ ਤੋਂ ਪੂਰਬ ਵਾਲੇ ਪਾਸੇ, ਜਿੱਥੇ ਕਿ ਹੁਣ ਤਖਤ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਦਰਬਾਰ ਸਾਹਿਬ ਬਣਿਆ ਹੋਇਆ ਹੈ, ਇਸ ਥਾਂ ਦੇ ਉੱਤੇ ਆ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਖੜੇ ਹੋ ਜਾਂਦੇ ਨੇ ਤੇ ਸੰਗਤ ਨੂੰ ਕਹਿੰਦੇ ਨੇ, ਇਹੀ ਸਾਡੀ ਮਲਕੀਅਤ ਹੈ, ਜੇਕਰ ਕੋਈ ਇਹ ਥਾਂ ਛੱਡ ਦੇਵੇ ਤਾਂ ਇਸ ਸਥਾਨ ਦੇ ਉੱਤੇ ਅਸੀਂ ਤੀਰਥ ਸਥਾਨ ਦੀ ਉਸਾਰੀ ਕਰਾਂਗੇ। ਭਾਈ ਹਰੀ ਸਿੰਘ ਵੀ ਸੰਗਤ ਦੇ ਕਾਫਲੇ ਦੇ ਵਿੱਚ ਹੀ ਹਜ਼ੂਰ ਦੇ ਪਿੱਛੇ ਪਿੱਛੇ ਚੱਲ ਰਿਹਾ ਹੁੰਦਾ ਹੈ। ਇਹ ਜ਼ਮੀਨ ਭਾਈ ਹਰੀ ਸਿੰਘ ਹੋਣਾਂ ਦੀ ਸੀ। ਭਾਈ ਹਰੀ ਸਿੰਘ ਇੱਕਦਮ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਨਮੁਖ ਪੇਸ਼ ਹੋ ਕੇ ਫਤਿਹ ਬੁਲਾਉਂਦਾ ਹੈ, ਸਤਿਕਾਰ ਭੇਂਟ ਕਰਦਾ ਹੈ ਤੇ ਕਹਿੰਦਾ ਹੈ, ਪਾਤਸ਼ਾਹੋ, ਇਹ ਜ਼ਮੀਨ ਆਪ ਜੀ ਦੀ ਹੀ ਹੈ, ਆਪ ਜੀ ਜਿਵੇਂ ਚਾਹੋ, ਜਿੱਥੇ ਚਾਹੋ, ਆਪ ਜੀ ਕਲਾ ਵਰਤਾ ਸਕਦੇ ਹੋ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਗੈਂਡੇ ਦੀ ਸੋਟੀ ਫੜੀ ਹੈ ਤੇ 5 ਫੁੱਟ ਮੁਰੱਬੇ ਦੀ ਇੱਕ ਲੀਕ ਵਾਹ ਦਿੱਤੀ ਹੈ। ਉਸ ਤੋਂ ਥੋੜਾ ਜਿਹਾ ਪਿੱਛੇ ਹਟ ਕੇ 20 ਫੁੱਟ ਮੁਰੱਬੇ ਦੀ ਇੱਕ ਹੋਰ ਲੀਕ ਵਾਹ ਦਿੱਤੀ ਹੈ। ਪਹਿਲੀ ਲੀਕ ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਸੰਗਤ ਨੂੰ ਨਮਸਕਾਰ ਕਰਨ ਵਾਸਤੇ ਹੁਕਮ ਕੀਤਾ ਹੈ। ਦੂਸਰੀ ਲੀਕ ਤੋਂ ਪਹਿਲਾਂ ਜੋੜਾ ਖੋਲਣ ਦਾ ਹੁਕਮ ਕੀਤਾ ਹੈ। ਜਿਸ ਜਗ੍ਹਾ ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ 5 ਫੁੱਟ ਮੁਰੱਬੇ ਦੀ ਲੀਕ ਵਾਹੀ ਸੀ, ਉੱਥੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਆਪਣੇ ਹੱਥਾਂ ਦੇ ਨਾਲ ਵਿਭੂਤੀ ਇਕੱਠੀ ਕਰਾਉਂਦੇ ਨੇ ਅਤੇ 3 ਫੁੱਟ ਉੱਚੇ ਇੱਕ ਥੜੇ ਦੀ ਉਸਾਰੀ ਕਰਾਉਂਦੇ ਨੇ। ਜਦੋਂ 3 ਫੁੱਟ ਉੱਚੇ ਥੜੇ ਦੀ ਉਸਾਰੀ ਮੁਕੰਮਲ ਹੋ ਜਾਂਦੀ ਹੈ ਤਾਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਸੰਗਤ ਨੂੰ ਸੰਬੋਧਨ ਕਰਦੇ ਹੋਏ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਇਹ ਬਚਨ ਉਚਾਰਦੇ ਨੇ ਤੇ ਕਹਿੰਦੇ ਨੇ, ਇਹ ਹਮਾਰਾ ਤਖਤ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਇਹ ਬਚਨ ਸੁਣ ਕੇ ਸੰਗਤ ਖੁਸ਼ੀ ਦੇ ਵਿੱਚ ਜੈਕਾਰੇ ਛੱਡਦੀ ਹੈ। ਸ਼ੰਖ ਘੜਿਆਲ ਵਜਾਏ ਜਾਂਦੇ ਨੇ, ਪ੍ਰਸ਼ਾਦ ਵਰਤਾਇਆ ਜਾਂਦਾ ਹੈ। 30 ਜੁਲਾਈ 1905 ਦਾ ਉਹ ਮੁਬਾਰਕ ਦਿਨ, ਉਹ ਮੁਬਾਰਕ ਸਮਾਂ, ਜਦੋਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਅਕਾਲ ਪੁਰਖ ਦੇ ਵੱਲੋਂ ਵਰਤਾਈ ਹੋਈ ਕਲਾ ਨੂੰ ਪਿੰਡ ਰਹਿਪੇ ਦੇ ਵਿੱਚ ਰੂਪਮਾਨ ਕਰ ਦਿੱਤਾ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਅਕਾਲ ਪੁਰਖ ਦੀ ਰਜ਼ਾ ਅਨੁਸਾਰ, ਅਕਾਲ ਪੁਰਖ ਦੇ ਹੁਕਮ ਅਨੁਸਾਰ ਪਿੰਡ ਰਹਿਪੇ ਦੇ ਵਿੱਚ ਥੜੇ ਦੀ ਉਸਾਰੀ ਕਰਕੇ, ਤਖਤ ਦੀ ਉਸਾਰੀ ਕਰਕੇ ਇੱਕ ਸ਼ਕਤੀਸ਼ਾਲੀ ਤੀਰਥ ਸਥਾਨ ਦੀ ਰਚਨਾ ਕਰ ਦਿੱਤੀ ਹੈ, ਜਿਸ ਤੀਰਥ ਸਥਾਨ ਨੇ ਭੁੱਲੀ ਭਟਕੀ ਲੁਕਾਈ ਨੂੰ ਤਾਰਨਾ ਹੈ, ਜਿਸ ਤੀਰਥ ਸਥਾਨ ਨੇ ਪੁਲ ਬਣ ਕੇ ਸੰਗਤਾਂ ਨੂੰ ਭਵ ਸਾਗਰ ਤੋਂ ਪਾਰ ਕਰਾਉਣਾ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਦੇ ਵਿੱਚ ਤੀਰਥ ਸਥਾਨ ਦੀ ਰਚਨਾ ਕਰ ਦਿੰਦੇ ਨੇ ਤੇ ਸੰਗਤ ਖੁਸ਼ੀ ਦੇ ਵਿੱਚ ਜੈਕਾਰੇ ਛੱਡਦੀ ਹੈ, ਉਸ ਥੜੇ ਨੂੰ ਨਮਸਕਾਰ ਕਰਦੀ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਦਾ ਇਹ ਐਪੀਸੋਡ ਇੱਥੇ ਹੀ ਸਮਾਪਤ ਹੁੰਦਾ ਹੈ। ਆਉਣ ਵਾਲੇ ਸਮੇਂ ਵਿੱਚ ਮਹਾਰਾਜ ਜੀ ਦੀ ਜੀਵਨੀ ਦਾ ਹੋਰ ਐਪੀਸੋਡ ਲੈ ਕੇ ਆਪ ਜੀ ਦੇ ਸਨਮੁਖ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।